ਹਾਂਜੀ ਕਿਸਾਨ ਵੀਰੋ, ਜਿੰਨਾ ਕਣਕ ਦਾ ਫੁਟਾਰਾ ਵਧੀਆ ਹੋਵੇਗਾ, ਓਨਾ ਹੀ ਆਪਾਂ ਵਧੀਆ ਝਾੜ ਕਣਕ ਤੋਂ ਲੈ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਦੋ ਸਪਰੇਹਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਜੇਕਰ ਤੁਸੀਂ ਇਹ ਸਪਰੇਹਾਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਕਣਕ ਦੀ ਫਸਲ ਦੇ ਕਰਦੇ ਹੋ ਤੇ ਤੁਹਾਡੀ ਕਣਕ ਦਾ ਬਹੁਤ ਵਧੀਆ ਫੁਟਾਰਾ ਹੋਵੇਗਾ। ਜੇਕਰ ਤੁਹਾਡੀ ਕਣਕ ਪਹਿਲੇ ਪਾਣੀ ਤੋਂ ਬਾਅਦ ਪੀਲੀ ਪੈ ਚੁੱਕੀ ਹੈ, ਦਬ ਚੁੱਕੀ ਹੈ, ਤਾਂ ਇਹ ਸਪਰੇਅ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਕਣਕ ਦਿਨਾਂ ਦੇ ਵਿੱਚ ਹੀ ਹਰੀ ਭਰੀ ਹੋ ਜਾਵੇਗੀ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਤਕਰੀਬਨ ਜੇਕਰ ਆਪਾਂ ਦੇਖੀਏ ਤਾਂ ਇਸ ਪੈਂਹਠ ਸੱਤਰ ਪਰਸੈਂਟ ਜਿਹੜਾ ਝਾੜ ਆਪਣਾ ਮੌਸਮ ਤੇ ਨਿਰਭਰ ਕਰਦਾ, ਬਾਕੀ ਤੀਹ ਪੈਂਤੀ ਪਰਸੈਂਟ ਆਪਣੀ ਕੀਤੀ ਹੋਈ ਮਿਹਨਤ ਤੇ ਆਪਣੇ ਪਾਣੀ ਦਾ ਮੈਨੇਜਮੈਂਟ, ਖਾਦਾਂ ਦਾ ਮੈਨੇਜਮੈਂਟ ਤੇ ਜੇ ਨਾਲ ਆਪਣਾ ਜਿਹੜਾ ਦੋ ਚਾਰ ਕੁਆਂਟਲ ਦਾ ਜਿਹੜਾ ਝਾੜ ਆਪਣਾ ਜ਼ਰੂਰ ਵੱਧ ਆਪਾਂ ਨੂੰ ਮਿਲ ਸਕਦਾ, ਜੇਕਰ ਆਪਾਂ ਥੋੜ੍ਹੀ ਜਿਹੀ ਆਪਾਂ ਮਿਹਨਤ ਕਰ ਲੈਂਦੇ ਹਾਂ। ਤੇ ਇਸ ਵਾਸਤੇ ਕਿਸਾਨ ਵੀਰ ਆਪਾਂ ਕੀ ਕਰਨਾ, ਜੇਕਰ ਤੁਹਾਡੀਆਂ ਜ਼ਮੀਨਾਂ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਨੇ ਤਾਂ ਤੁਸੀਂ ਦੋ ਤੋਂ ਤਿੰਨ ਸਪਰੇਹਾਂ ਆਪਾਂ ਨੂੰ ਜ਼ਰੂਰ ਲਾਜ਼ਮੀ ਕਰਨੀਆਂ ਚਾਹੀਦੀਆਂ ਨੇ। ਜੇਕਰ ਤੁਹਾਡੀ ਜ਼ਮੀਨਾਂ ਭਾਰੀਆਂ ਨੇ, ਤੁਹਾਡੇ ਪਾਣੀ ਚੰਗੇ ਨੇ, ਤਾਂ ਤੁਸੀਂ ਫਿਰ ਇੱਕ ਸਪਰੇਅ ਵੀ ਕਰ ਦਿੰਦੇ ਹੋ ਪਹਿਲੇ ਪਾਣੀ ਤੋਂ ਬਾਅਦ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲ ਸਕਦਾ। ਤੇ ਇਸ ਵਾਸਤੇ ਕਿਸਾਨ ਵੀਰੋ, ਜੇਕਰ ਤੁਹਾਡੇ ਜ਼ਮੀਨਾਂ ਦੇ ਵਿੱਚ ਮੈਗਨੀਜ਼ ਦੀ ਘਾਟ ਜ਼ਿਆਦਾ ਆਉਂਦੀ ਹੈ ਤਾਂ ਇਸ ਵਾਸਤੇ ਤੁਸੀਂ ਇੱਕ ਕਿਲੋ ਮੈਗਨੀਜ਼ ਸਲਫੇਟ, ਇੱਕ ਕਿਲੋ ਆਪਣਾ ਜ਼ਿੰਕ ਇੱਕੀ ਪਰਸੈਂਟ, ਡੇਢ ਤੋਂ ਦੋ ਕਿਲੋ ਆਪਾਂ ਯੂਰੀਆ ਖਾਦ ਲੈਣੀ ਹੈ ਤੇ ਪੰਜ ਸੌ ਗ੍ਰਾਮ ਡਲੇ ਵਾਲੀ ਕਲੀ। ਜੇਕਰ ਤੁਹਾਨੂੰ ਡਲੇ ਵਾਲੀ ਕਲੀ ਨਹੀਂ ਮਿਲਦੀ ਜਾਂ ਤੁਹਾਨੂੰ ਇੱਕੀ ਪਰਸੈਂਟ ਜ਼ਿੰਕ ਨਹੀਂ ਮਿਲਦੀ, ਤਾਂ ਤੁਸੀਂ ਇੱਕੀ ਪਰਸੈਂਟ ਜ਼ਿੰਕ ਦੀ ਥਾਂ ਤੇ ਆਪਾਂ ਚਿਲੇਟਡ ਜ਼ਿੰਕ ਬਾਰਾਂ ਪਰਸੈਂਟ ਵੀ ਲੈ ਸਕਦੇ ਹੋ। ਇਹ ਆਪਾਂ ਡੇਢ ਸੌ ਤੋਂ ਦੋ ਸੌ ਗ੍ਰਾਮ ਆਪਾਂ ਪ੍ਰਤੀ ਏਕੜ ਲੈ ਸਕਦੇ ਹਾਂ। ਤੇ ਜੇਕਰ ਤੁਸੀਂ ਚਿਲੇਟਡ ਜ਼ਿੰਕ ਲੈ ਰਹੇ ਹੋ ਬਾਰਾਂ ਪਰਸੈਂਟ ਵਾਲੀ, ਫਿਰ ਤੁਹਾਨੂੰ ਜਿਹੜੀ ਡਲੇ ਵਾਲੀ ਕਲੀ ਅੱਧਾ ਕਿਲੋ ਆਪਾਂ ਨੂੰ ਲੈਣ ਦੀ ਜ਼ਰੂਰਤ ਨਹੀਂ ਹੈਗੀ। ਫਿਰ ਤੁਸੀਂ ਇੱਕ ਕਿਲੋ ਮੈਗਨੀਜ਼, ਡੇਢ ਤੋਂ ਦੋ ਕਿਲੋ ਯੂਰੀਆ ਤੇ ਡੇਢ ਸੌ ਤੋਂ ਦੋ ਸੌ ਗ੍ਰਾਮ ਆਪਾਂ ਜ਼ਿੰਕ ਦੀ ਸਪਰੇਅ ਆਪਾਂ ਕਰ ਸਕਦੇ ਹਾਂ। ਤੇ ਇਸ ਦੇ ਨਾਲ ਤੁਸੀਂ ਅੱਧਾ ਕਿਲੋ ਤੱਕ ਜਿਹੜਾ ਮੈਗਨੀਸ਼ੀਅਮ ਵੀ ਯੂਜ਼ ਕਰ ਸਕਦੇ ਹੋ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਘਾਟ ਆਉਂਦੀ ਹੈ। ਤੇ ਇਹ ਸਪਰੇਅ ਕਰਨ ਤੋਂ ਬਾਅਦ ਕਿਸਾਨ ਵੀਰੋ, ਜੇਕਰ ਤੁਹਾਡੀਆਂ ਜ਼ਮੀਨਾਂ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ, ਤਾਂ ਤੁਸੀਂ ਦੋ ਤੋਂ ਤਿੰਨ ਸਪਰੇਹਾਂ ਅੱਠ ਦਸ ਦਿਨ ਦੇ ਬਾਅਦ ਜ਼ਰੂਰ ਕਰੋ। ਇਸ ਦਾ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਦਾ। ਤੇ ਅਗਲੀ ਜਿਹੜੀ ਸਪਰੇਅ ਹੈਗੀ ਜੀ, ਇਹਦੇ ਵਿੱਚ ਕਿਸਾਨ ਵੀਰੋ ਆਪਾਂ ਦੋ ਕਿਲੋ ਲੈਣੀ ਹੈ ਡੀਏਪੀ ਖਾਦ, ਦੋ ਕਿਲੋ ਯੂਰੀਆ ਖਾਦ ਤੇ ਇਹਦੇ ਨਾਲ ਆਪਾਂ ਡੇਢ ਸੌ ਤੋਂ ਦੋ ਸੌ ਗ੍ਰਾਮ ਚਿਲੇਟਡ ਜ਼ਿੰਕ ਬਾਰਾਂ ਪਰਸੈਂਟ ਵਾਲੀ ਲੈਣੀ ਹੈ। ਇਹਨਾਂ ਦਾ ਆਪਾਂ ਅਲੱਗ-ਅਲੱਗ ਘੋਲ ਬਣਾ ਕੇ ਜੇਕਰ ਆਪਾਂ ਸਪਰੇਅ ਕਰਦੇ ਹਾਂ ਤਾਂ ਬਹੁਤ ਵਧੀਆ ਕਣਕ ਦਾ ਫੁਟਾਰਾ ਹੁੰਦਾ, ਕਣਕ ਦੇ ਵਿੱਚ ਹਰਿਆਲੀ, ਹਰਾਪਣ ਬਹੁਤ ਜ਼ਿਆਦਾ ਹੋ ਜਾਂਦਾ। ਜਿੰਨੀ ਜਿਹੜੀ ਕਣਕ ਆਪਣੀ ਹਰੀ ਭਰੀ ਹੋਵੇਗੀ, ਓਨਾ ਜਿਹੜਾ ਕਣਕ ਦਾ ਫੁਟਾਰਾ ਵਧੀਆ ਹੋਵੇਗਾ। ਤੇ ਇਹਦੇ ਵਿੱਚ ਕਿਸਾਨ ਵੀਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਿਹੜੀ ਆਪਣੀ ਡੀਏਪੀ ਖਾਦ, ਇਹਨੂੰ ਆਪਾਂ ਦਸ ਲੀਟਰ ਪਾਣੀ ਦੇ ਵਿੱਚ ਘੋਲ ਕੇ ਰੱਖਣੀ ਹੈ। ਜਦੋਂ ਜਦੋਂ ਆਪਣਾ ਘੋਲ ਡੀਏਪੀ ਖਾਦ ਲੈਣੀ ਹੈ, ਇਹਨੂੰ ਆਪਾਂ ਦਸ ਲੀਟਰ ਪਾਣੀ ਦੇ ਵਿੱਚ ਮੋਟਰ ਦੇ ਤਾਜ਼ੇ ਪਾਣੀ ਦੇ ਵਿੱਚ ਘੋਲਣੀ ਹੈ ਤੇ ਚੰਗੀ ਤਰ੍ਹਾਂ ਹੱਥ ਦੇ ਨਾਲ ਘੋਲ ਕੇ ਆਪਾਂ ਜਿਵੇਂ ਆਪਾਂ ਸਵੇਰੇ ਸਪਰੇਅ ਕਰਨੀ ਹੈ ਤੇ ਅੱਜ ਸ਼ਾਮ ਨੂੰ ਤੁਸੀਂ ਘੋਲ ਕੇ ਇਸ ਆਪਣੀ ਡੀਏਪੀ ਖਾਦ ਰੱਖ ਸਕਦੇ ਹੋ ਤੇ ਅਗਲੇ ਦਿਨ ਆਪਾਂ ਸਪਰੇਅ ਕਰ ਸਕਦੇ ਹੋ। ਜਿਹੜੀ ਆਪਣੀ ਯੂਰੀਆ ਖਾਦ, ਇਹਨੂੰ ਆਪਾਂ ਮੌਕੇ ਤੇ ਹੀ ਆਪਾਂ ਘੋਲ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਜਿਹੜੀ ਆਪਣੀ ਚਲੇਟਡ ਜ਼ਿੰਕ ਹੈ, ਇਹ ਆਪਾਂ ਡੇਢ ਸੌ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਆਪਾਂ ਇਹ ਵਰਤ ਸਕਦੇ ਹਾਂ। ਤੇ ਇਸ ਦਾ ਵੀ ਕਿਸਾਨ ਵੀਰੋ, ਇਸ ਸਪਰੇਅ ਦਾ ਵੀ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ। ਜੇ ਤੁਹਾਡੀਆਂ ਜ਼ਮੀਨਾਂ ਭਾਰੀਆਂ ਤਾਂ ਤੁਸੀਂ ਇੱਕ ਸਪਰੇਅ ਹੀ ਕਰ ਦਿਓ ਪਹਿਲੇ ਪਾਣੀ ਤੋਂ ਲੱਗਣ ਤੋਂ ਬਾਅਦ, ਜਦੋਂ ਆਪਣਾ ਪੈਰ ਤਰਾਵਾ ਹੋ ਜਾਂਦਾ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ। ਤੇ ਇਹਨਾਂ ਸਪਰੇਹਾਂ ਦੇ ਵਿੱਚ ਕਿਸਾਨ ਵੀਰੋ, ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਜਿਹੜੇ ਤੱਤਾਂ ਦੀ ਘਾਟ ਜ਼ਿਆਦਾ ਆਉਂਦੀ ਹੈ, ਉੱਥੇ ਆਪਾਂ ਸਪਰੇਅ ਕਰਦੇ ਹਾਂ ਤਾਂ ਬਹੁਤ ਵਧੀਆ ਆਪਾਂ ਨੂੰ ਕਣਕ ਦਾ ਰਿਜ਼ਲਟ ਦੇਖਣ ਨੂੰ ਮਿਲਦਾ, ਚੰਗਾ ਫੁਟਾਰਾ ਹੁੰਦਾ ਤੇ ਵਧੀਆ ਝਾੜ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।